ਹੈਲੋ ਸਰ, ਸ਼ਰਾਬ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਨਸ਼ੇ ਦੇ ਖਿਲਾਫ ਜੰਗ ਦੇ ਵਿੱਚ ਜਲੰਧਰ ਦਿਹਾਤੀ ਪੁਲਿਸ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦ ਸਾਡੇ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਹਰਕਮਲਪ੍ਰੀਤ ਸਿੰਘ ਜੀ ਦੀ ਖੱਖ ਦੇ ਹਦਾਇਤਾਂ ਅਨੁਸਾਰ ਅਤੇ ਦਿਸ਼ਾ ਨਿਰਦੇਸ਼ਾਂ ਤੇ ਸਾਡੇ ਡੀਐਸਪੀ ਸਰਦਾਰ ਸਰਵਣ ਸਿੰਘ ਬੱਲ ਜੀ ਦੇ ਜੇਰੇ ਨਿਗਰਾਨੀ ਥਾਣਾ ਸਦਰ, ਥਾਣਾ ਫਿਲੌਰ ਪੁਲਿਸ ਦੀ ਚੌਂਕੀ ਲਸਾੜਾ ਨੇ ਤੇ ਚੌਂਕੀ ਇੰਚਾਰਜ ਏਐਸਆਈ ਸੁਖਦੇਵ ਜੀ ਨੇ ਇੱਕ ਦੋਸ਼ੀ ਮਨਦੀਪ ਸਿੰਘ ਪੁੱਤਰ ਦਿਆਲ ਚੰਦ ਵਾਸੀ ਨਗਰ ਨੂੰ, ਜੋ ਕਿ ਬਾਹਰਲੇ ਸਟੇਟਾਂ ਤੋਂ ਸ਼ਰਾਬ ਲਿਆਂਦਾ ਸੀ, ਇੱਥੇ ਤੇ ਮਹਿੰਗੇ ਭਾਅ ਦਾ ਵੇਚਦਾ ਸੀ, ਜੋ ਕਿ ਉੱਥੋਂ ਦੋ ਪੇਟੀਆਂ ਹਿਮਾਚਲ ਤੋਂ ਲੈ ਕੇ ਆਇਆ ਸੀਗਾ ਅਤੇ ਇੱਥੇ ਮਹਿੰਗੇ ਭਾਅ 'ਚ ਵੇਚਣੀਆਂ ਸੀ, ਜਿਸ ਨੂੰ ਗ੍ਰਿਫਤਾਰ ਕੀਤਾ ਹੈ। ਇਹ ਦੱਸਣਯੋਗ ਹੈ ਕਿ ਉਕਤ ਦੋਸ਼ੀ ਕਾਫੀ ਲੰਬੇ ਸਮੇਂ ਤੋਂ ਇਸ ਕਾਰੋਬਾਰ 'ਚ ਲਿਪਤ ਸੀਗਾ, ਜਿਸ ਤੇ ਪਹਿਲਾਂ ਵੀ ਮੁਕੱਦਮੇ ਦਰਜ ਸੀਗੇ ਤੇ ਇਹਦੇ ਖਿਲਾਫ ਮੁਕੱਦਮਾ ਦਰਜ ਕਰਕੇ ਇਹਦਾ ਰਿਮਾਂਡ ਹਾਸਲ ਕੀਤਾ ਗਿਆ, ਅਗਲੀ ਕਾਰਵਾਈ ਜਾਰੀ ਹੈ।